ਇਹ ਕਿਹੜਾ ਮਾਪਦੰਡ ਵੀ ਪਤਾ ਲੱਗੇ ਮਨ ਸੁੱਤਾ ਹੈ ਤੇ ਬੰਦਾ ਤੁਰਿਆ ਫਿਰਦਾ? ਸਤਿਗੁਰਾਂ ਨੇ ਇਹਦਾ ਵੀ ਉੱਤਰ ਦੇ ਦਿੱਤਾ। ਕਹਿਣ ਲੱਗੇ, ਜਿਹਦੀਆਂ ਅੱਖਾਂ ਪਰਾਏ ਤਨ ਤੇ ਪਰਾਏ ਧਨ ਵਿੱਚ ਖਚਤ ਨੇ, ਸਮਝੋ ਉਹਦੀਆਂ ਅੱਖਾਂ ਸੁੱਤੀਆਂ ਹੋਈਆਂ ਨੇ, ਮਨ ਸੁੱਤਾ ਹੈ ਨਾ। ਜਿਸ ਬੰਦੇ ਦੇ ਕੰਨ ਰੱਬ ਦੀ ਸਿਫਤ ਤੋਂ ਕੰਨੀ ਕਤਰਾਉਂਦੇ ਨੇ ਤੇ ਸੰਸਾਰ ਦੀਆਂ ਗੱਲਾਂ 'ਚ ਲੁਪਤ ਨੇ, ਉਹਦੇ ਕੰਨ ਸੁੱਤੇ ਨੇ। ਜਿਹਦੀ ਜੀਭ ਵਾਹਿਗੁਰੂ ਬੋਲਣ ਦੀ ਥਾਂ ਤੇ ਦੁਨੀਆ ਦੇ ਇੰਨੇ ਪਦਾਰਥ ਛਕਦੀ ਏ, ਮਹਾਰਾਜ ਕਹਿੰਦੇ ਉਹਦੀ ਜੀਭ ਸੁੱਤੀ ਏ। ਤੇ ਜਿਹਦੇ ਤਿੰਨ ਇੰਦਰੇ ਸੁੱਤੇ ਨੇ, ਯਾਦ ਰੱਖਿਓ ਉਹਦਾ ਮਨ ਸੁੱਤਾ ਹੈ। ਭਾਈ ਸਾਹਿਬ ਤੋਂ ਪੜ੍ਹੇ, ਜਾਗ ਲਿਹੋ ਰੇ ਮਨਾ ਜਾਗ ਲਿਓ। ਇਹ ਸ਼ਬਦ ਹੈ ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ। ਨੈਨੋ ਨੀਂਦ, ਅੱਖਾਂ ਦੀ ਨੇਸਤੀ ਇਹ ਨਹੀਂ ਕਿ ਆਲਸ ਆਇਆ ਸੌਂ ਗਏ, ਉਹ ਅੱਖਾਂ ਜਾਗਦੀਆਂ ਵੀ ਸੁੱਤੀਆਂ ਨੇ ਜਿਹੜੀਆਂ ਪਰ ਦ੍ਰਿਸ਼ਟ ਵਿਕਾਰ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ। ਬੜੇ ਸੌਖੇ ਅਰਥ ਨੇ। ਸਰਵਣ ਸੋਏ ਸੁਨ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੈ ਸਵਾਦ, ਮਨ ਸੋਇਆ ਮਾਇਆ ਵਿਸਮਾਦ।